सरकार खुद ही देख ले, हम लोग तो कहीं भी नहीं रहे सरकार से क्या सब देखने वाले हैं, कोई भी बता सकता क्या है बस सिर्फ जो कपड़े पहने वही रह गए शरीर रह गया बाकी रोड पे ही आ गए बस पटाखे तो तो के कारण आपका हाँ जी ये पटाखे के कारण मेरा इतना बड़ा नुकसान हुआ हम लोगों की सबकी जिंदगी तबाह हो गई ये ओपन ही था कि उसके ऊपर कुछ पड़ा उसके ऊपर क्या था पन्ना डला था कपड़ा डला था उसके छप्पर तो छप्पर लकड़ी का ही बनता है अपना चला रहे थे जैसे भी वो चला रहे थे अरे यार बिजली वाले लगे हुए यार सारे या खंबे यार घर देख सारे दे घर कार काले हुए हैं ये बिल्डिंग भी कमजोर करती है नहीं कितना खतरा देला नाम क्या है जी आपका जी? रेखा रेखा जी क्या हुआ है आपके यहाँ आपका आपका गोदाम तो हम थे पर ये रेंट पे लिए हुए थे हम जगह हाँ जी जगह क्या काम चल था? ये हमारा लाट माल खरीदते थे हम कम्बल अच्छा। भी मिल जाता था लोबा टी शर्ट मिल जाता था को मिल जाती थी सारा कुछ खरीदते थे अच्छा रात को आग लगी है कारण क्या रहा आग का कारण क्या है वो तो रात में पटाखे पटोखे चल रहे थे तो उसी से लगी है पटाके के चल रहे थे तो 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 कितने तो बजे के लगी साढ़े बारह बजे का टाइम हाँ जी तो रहते यहीं पर से? हाँ इसी में रहते थे कितने जाने रहते थे हम सब फैमिली फुल कितने मेंबर थे हम चार मेंबर थे अच्छा तो कितने का नुकसान हुआ यहाँ हम सारे बच गए अच्छा। हम सब बच गए बस माल चला गया जो हमारे माल होगा सत्तर अस्सी लाख का अच्छा हाँ जी तो फिर जब आग लगी तो कैसे आपको पता चला कि हमें पड़ोसियों ने जगाया हम तो साढ़े ग्यारह बजे लेटे है यहाँ छप्पर पे देख दाग के चलो अब तो ठीक है जैसे ही लेटे तो बस आंख लग गई साढ़े ग्यारह बजे लेटे फिर यहाँ से भैया आए बोले आपके गोदाम में आग लग गई आग लग गई तब फिर हम जागे बाहर तो निकले फायर ब्रिगेड पहुंच गई थी हाँ मौके पे आ गई थी तो कितने बजे तक आग को बुझाया गया साढ़े तीन बजे तक साढ़े तीन बजे आग बुझाई गई ਉਹ ਇਸ ਦੌਰਾਨ 5 ਗ੍ਰੇਡ ਕਰਮਚਾਰੀ ਪਹੁੰਚੇ ਕਿੰਨੇ ਸਾਰੇ ਆ ਗਏ 15 16 ਗਾੜੀ ਥੀ ਉਹ ਕੀ ਮੰਗ ਕਰਤੇ ਹੋ ਕਿ ਮੰਗ ਸੇ ਕੀ ਕਰਤੇ ਹੈਂ ਅਬ ਆ ਸਾਹਮਣੇ ਹੈ ਸਰਕਾਰ ਕੇ ਸਾਹਮਣੇ ਹੈ ਹਾਨੀ ਕੀ ਨਾਮ ਕੀ ਅੰਦਰ ਜੀ ਮੇਰਾ ਨਾਮ ਸੰਤੋਖ ਸਿੰਘ ਹੈ ਜੀ ਅੱਛਾ ਰਾਤ ਅੱਗ ਲੱਗੀ ਸੀ ਕਿਹੜੇ ਏਰੀਆ ਚ ਲੱਗੀ ਸੀ ਔਰ ਤੁਹਾਡਾ ਕੀ ਮਤਲਬ ਇਹਦੇ ਚ ਹੈ ਰੋਲ ਤੁਹਾਡਾ ਘਰ ਨਾਲ ਸਾਡੇ ਨਾਲ ਮਕਾਨ ਦੇ ਨਾਲ ਬਿਲਕੁਲ ਟੱਚ ਖਾਲੀ ਪਲਾਟਸ ਹੈਗਾ ਉਹਦੇ ਵਿੱਚ ਇਹਨਾਂ ਨੇ ਖੋਬ ਵਗੈਰਾ ਵੇਸਟਿੰਗ ਦਾ ਕੰਮ ਕਰਦੇ ਸੀਗੇ ਇਹਨਾਂ ਨੂੰ ਕਈ ਵਾਰੀ ਅਸੀਂ ਕਿਹਾ ਕਿ ਇਹ ਚੀਜ਼ਾਂ ਇੱਥੇ ਘਰਾਂ ਜਿੱਥੇ ਰਹਿਸ਼ਾਅਤ ਠੀਕ ਨਹੀਂ ਪਰ ਇਹ ਕਦੀ ਵੀ ਕਹਿੰਦੇ ਨਹੀਂ ਕੁਛ ਨਹੀਂ ਕੁਛ ਨਹੀਂ ਅਸੀਂ ਬਹੁਤ ਧਿਆਨ ਰੱਖਦੇ ਆ ਸਮਾਂ ਬੀਤਦਾ ਗਿਆ ਇਸ ਤਰ੍ਹਾਂ ਕਿ ਹੁਣ ਜਦੋਂ ਰਾਤੀ 12 ਵਜੇ ਕੋਈ ਸਾਨੂੰ ਇੱਕ ਫੋਨ ਆਇਆ 12:00 ਸਵੇਰ 12 ਮੈਨੂੰ ਕਿ ਤੁਹਾਡੇ ਉੱਥੇ ਨਾਲ ਅੱਗ ਲੱਗ ਗਈ ਤਾਂ ਅਸੀਂ ਉੱਠ ਕੇ ਜਦੋਂ ਉੱਠ ਕੇ ਬਾਹਰ ਦੇਖਿਆ ਤੇ ਨਜ਼ਦੀਕ ਖੜ ਵੀ ਨਹੀਂ ਹੋ ਰਿਹਾ ਸੀ ਸਾਡੇ ਘਰ ਦਾ ਕਾਫੀ ਨੁਕਸਾਨ ਹੋ ਗਿਆ ਜਿਹਦੇ ਵਿੱਚ ਕਾਫੀ ਤਰੇੜਾਂ ਆ ਗਈਆਂ ਫਰਸ ਫਲੋਰ ਵੀ ਗਰਾਉਂਡ ਵੀ ਤੇ ਫਾਈਬਰ ਔਰ ਹੋਰ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਅਸੀਂ ਬਚਾ ਲਈਆਂ ਤੇ ਕੁਝ ਕਾਬੂ ਨਹੀਂ ਬਚਾ ਸਕੇ ਤਾਂ ਉਹ ਸੜ ਗਈਆਂ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਵੀ ਹੋਣ ਦੀ ਗੱਲ ਹੈ? ਜਾਨੀ ਨੁਕਸਾਨ ਬਹੁਤ ਬਚਾ ਹੋ ਗਿਆ ਰੱਬ ਦਾ ਸ਼ੁਕਰ ਹੈ ਜੀ। ਪਰ ਜਿੰਨੀ ਅੱਗ ਤੇਜ਼ ਸੀ ਔਰ ਜਿੰਨੀਆਂ ਲਪਟਾਂ ਜ਼ਿਆਦਾ ਤੇਜ਼ ਸੀ ਉਹਦੇ 'ਚ ਤਾਂ ਕੋਈ ਉਮੀਦ ਨਹੀਂ ਸੀ ਰੱਬ ਹੀ ਰੱਖਣ ਵਾਲਾ ਸੀ। ਅੱਛਾ ਜੀ ਤੇ ਤੁਹਾਡਾ ਕਿੰਨਾ ਨੁਕਸਾਨ ਹੋਇਆ ਹੁਣ ਕਰਦਾ? ਸਾਡਾ ਹੁਣ ਜਜਮੈਂਟ ਕਰਦੇ ਆਂ ਜੀ ਮਿਸਤਰੀ ਨੂੰ ਬੁਲਾ ਕੇ ਸਾਡੇ ਕਰੈਕ ਤਕਰੀਬਨ ਗਰਾਉਂਡ ਫਲੋਰ ਤੋਂ ਲਾ ਕੇ ਫਾਸਟ ਵਰਕ ਕਈ ਕਮਰਿਆਂ ਵਿੱਚ ਆ ਗਏ ਆ। ਤੇ ਉਹ ਕਰੈਕ ਅਸੀਂ ਫੋਟੋਆਂ ਵਿੱਚ ਵੀ ਦਿਖਾਏ ਆ ਜਿਹਦੇ ਲਈ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਉਹ ਟਾਈਮ ਕੱਢ ਕੇ ਆਉਣਗੇ ਟਾਈਮ ਦੇ ਕੇ ਤੇ ਫਿਰ ਉਹ ਜੋ ਵੀ ਕੈਲਕੂਲੇਸ਼ਨ ਹੋਊਗੀ ਉਹ ਦੇਖਿਆ ਜਾਊਗਾ ਕਿੰਨੇ ਵਜੇ ਦੇ ਕਰੀਬ ਲੱਗੀ ਸੀ ਅੱਗ ਤਕਰੀਬਨ 12:00 ਸਵੇਰ 12:00 ਤਕਰੀਬਨ ਮੈਨੂੰ 12:00 ਸਵੇਰ ਨੂੰ ਫੋਨ ਆਇਆ ਸੀ ਅੱਛਾ ਜੀ ਤੇ ਕਿ ਬਾਹਰ ਅੱਗ ਲੱਗ ਗਈ ਹੈ ਕਿੰਨੇ ਸਮੇਂ ਤੱਕ ਬੁਝਾਈ ਔਰ ਕਿੱਦਾਂ ਕਾਬੂ ਕਿੰਨੇ ਵਜੇ 3:30 ਵਜੇ ਤੱਕ ਤਕਰੀਬਨ ਕੰਟਰੋਲ ਕੀਤੀ ਗਈ ਉਹਦੇ ਬਾਅਦ ਫਿਰ ਕਾਫੀ ਧੇਰ ਫਿਰ ਵੀ ਅੱਧਾ ਪੌਣਾ ਘੰਟਾ ਲੱਗੇ ਰਿਹਾ ਤੇ ਮਾਲਕ ਸਾਹਮਣੇ ਆਇਆ ਜਿਹਦੀ ਮਾਲਕ ਇੱਥੇ ਨਹੀਂ ਉਹਦਾ ਲੜਕਾ ਬੇਟਾ ਤੇ ਬਾਕੀ ਹੋਰ ਕੋਈ ਸਾਹਮਣੇ ਨਹੀਂ ਆਇਆ ਲੱਗਦਾ ਨਹੀਂ ਮਿਆਂ ਤਾਂ ਖੁੱਲੇ ਆਮ ਜਿਦਾ ਹੁਣ ਝੁੱਗੀਆਂ ਪਾ ਕੇ ਜਗ੍ਹਾ ਜਗ੍ਹਾ ਇਹ ਕੰਮ ਕੀਤੇ ਜਾ ਰਹੇ ਨੇ ਖੋਦ ਆ ਇਤਨੇ ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਲੋਕਾਂ ਦੀ ਜਾਨ ਨੂੰ ਜੋਖਮ ਵਿੱਚ ਪਾਇਆ ਜਾ ਰਿਹਾ ਬਿਲਕੁਲ ਜੀ ਜਾਨ ਨੂੰ ਜੋਖਮ ਪਾਇਆ ਜਾ ਰਿਹਾ ਬਿਨਾਂ ਵਜ੍ਹਾ ਬਿਨਾਂ ਮਤਲਬ ਬਿਨਾਂ ਗੱਲ ਸਾਡੇ ਜਿਹੜੇ ਮੇਅਰ ਸਾਹਿਬ ਨੇ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਸਾਡੇ ਕੌਂਸਲਰ ਸਾਹਿਬ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ ਕਿ ਜਿਹੜੀ ਬਸੋ ਵਾਲੇ ਇਲਾਕੇ ਹੈਗੇ ਜਾਂ ਘਰ ਹੈ बार अलग ग्राउंड ग्राउंड बना ग्राउंड बना के अपना जो भी है वो अपना कम कर कम कर कोई इतराज़ नहीं पर जरा रिस्क है बहुत बड़ा है